ਅਤੇ ਇੱਕ ਗੱਲ ਹੋਰ ਸੁਣ ਲਓ ਮੇਰੀ, ਮੈਂ ਕਹਿਣਾ ਤਾਂ ਨਹੀਂ ਸੀ ਚਾਹੁੰਦਾ, ਪਰ ਮੈਨੂੰ ਅੱਜ ਕਹਿਣਾ ਪਊਗਾ। ਮੈਂ ਵੀ ਜ਼ਿਮੀਂਦਾਰ ਪਰਿਵਾਰ ਤੋਂ ਬਿਲੋਂਗ ਕਰਦਾ, ਠੀਕ ਹੈ ਨਾ? ਪਰ ਅੱਜ ਕੱਲ੍ਹ ਮੈਂ ਇੱਕ ਗੱਲ ਸੱਚੀ ਕਹੂੰਗਾ, ਭਾਵੇਂ ਸਾਡੇ ਜੱਟ ਸਿੱਖਾਂ ਨੂੰ ਮਿਰਚਾਂ ਲੱਗਣ ਤੇ ਭਾਵੇਂ ਉਹਨਾਂ ਦੇ ਫੋੜੇ ਹੋ ਜਾਣ ਤੇ ਭਾਵੇਂ ਉਹਨਾਂ ਦੇ ਚਨੂਣੇ ਲਾਹਣ, ਤੇ ਮੈਨੂੰ ਨਹੀਂ ਮਤਲਬ ਹੈ। ਮੈਂ ਵੀ ਜੱਟ ਸਿੱਖ ਫੈਮਿਲੀ ਤੋਂ ਆ, ਪਰ ਮੈਂ ਅੱਜ ਕਹਿੰਦਾ ਵੀ ਜਿੰਨਾ ਗੰਦ ਸਾਡੀ ਕਾਸਟ ਨੇ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਕੰਜਰ ਘਾਟ ਚ ਪਾਇਆ ਨਾ, ਜਿੰਨਾ ਸਾਡੇ ਜੱਟਾਂ ਦੀਆਂ ਕੁੜੀਆਂ ਨੇ ਗੰਦ ਪਾਇਆ, ਓਨਾ ਉਹਨਾਂ ਨੇ ਨਹੀਂ ਪਾਇਆ ਜਿਨ੍ਹਾਂ ਨੂੰ ਤੁਸੀਂ ਪਿੰਡਾਂ 'ਚ ਮਜ਼ਹਬੀ ਸਿੱਖ ਕਹਿੰਦੇ ਆ, ਜਾਂ ਤੁਸੀਂ ਤਾਂ ਬਹੁਤ ਪੁੱਠੇ ਨਾਮ ਲੈ ਕੇ ਬੁਲਾਉਂਦੇ ਆ। ਅਸੀਂ ਤਾਂ ਇੱਜ਼ਤ ਕਰਦੇ ਸਭ ਦੀ, ਰਵਿਦਾਸੀਆ ਭਾਈਚਾਰਾ ਹੋਵੇ ਤੇ ਭਾਵੇਂ ਭਾਈਚਾਰਾ ਮਜ਼ਹਬੀ, ਮੈਂ ਮਜ਼ਹਬੀ ਨਹੀਂ ਕਹੂੰ, ਮਜ਼ਹਬੀ ਸਿੱਖਾਂ ਦਾ ਹੋਵੇ, ਠੀਕ ਹੈ ਨਾ? ਤੁਸੀਂ ਉਹਨਾਂ ਨੂੰ ਕਹਿੰਦੇ ਆ ਕਿ ਇਹਨਾਂ ਦੀ ਖਣੀ ਇੱਜ਼ਤ ਹੀ ਕੋਈ ਨਹੀਂ। ਉਹਨਾਂ ਦੀਆਂ ਵੀਡੀਓ ਨਹੀਂ ਇੰਨੀਆਂ ਆਉਂਦੀਆਂ ਸੋਸ਼ਲ ਮੀਡੀਆ ਤੇ, ਉਹ ਫਿਰ ਵੀ ਆਪਣੀ ਇੱਜ਼ਤ ਢੱਕੀ ਬੈਠੀਆਂ, ਜਿਨ੍ਹਾਂ ਨੂੰ ਤੁਸੀਂ ਐਵੇਂ ਹੀ ਸਮਝਦੇ ਆ। ਜੱਟੋ, ਆ ਤੁਹਾਡੇ ਘਰਾਣੇ ਦੀਆਂ, ਕੈਨੇਡਾ ਦੇ ਵਿੱਚ ਸਭ ਤੋਂ ਵੱਧ ਤੁਹਾਡੇ ਘਰਾਣੇ ਦੀਆਂ ਕੁੜੀਆਂ ਨੇ ਗੰਦ ਪਾਇਆ। ਜਿੰਨੀਆਂ ਵੀ ਰੀਲਾਂ ਤੇ ਟੱਪ ਨੱਚ ਕੇ ਭੰਗੜੇ ਪਾਉਂਦੀਆਂ, ਇਹ ਸਭ ਤੁਹਾਡੇ ਘਰਾਣੇ ਦੀਆਂ, ਸਭ ਜੱਟੀਆਂ, ਆਪਣੇ ਆਪ ਨੂੰ ਉੱਚੇ ਘਰਾਣੇ ਦੀਆਂ ਦੱਸਣ ਵਾਲੀਆਂ ਔਰਤਾਂ ਇਹ। ਕੈਨੇਡਾ ਦੇ ਵਿੱਚ 100 ਚੋਂ 30% ਬੁੜੀਆਂ ਸਿਗਰਟਾਂ ਵੀ ਪੀਂਦੀਆਂ ਜੱਟਾਂ ਦੀਆਂ, ਠੀਕ ਆ, ਪੈਗ ਸ਼ੈਗ ਵੀ ਲਾਉਂਦੀਆਂ, ਪੱਬਾਂ ਕਲੱਬਾਂ 'ਚ ਜਾ ਕੇ ਸ਼ਰਮਾਂ ਵੀ ਲਾਹੁੰਦੀਆਂ, ਤੇ ਨੈੱਟ ਤੇ ਤਾਂ ਜਿਹੜਾ ਕੰਜਰ ਘਾਟ ਇਹਨਾਂ ਨੇ ਚਲਾਇਆ ਹੋਇਆ, ਉਹ ਚਲਾਇਆ ਹੀ ਆ। ਸਾਰੀਆਂ ਦੇ ਮਗਰ, ਕਿਸੇ ਦੇ ਮਗਰ ਸੰਧੂ ਲੱਗਦਾ, ਕਿਸੇ ਮਗਰ ਗਿੱਲ ਲੱਗਦਾ, ਕਿਸੇ ਮਗਰ ਧਾਲੀਵਾਲ ਲੱਗਦਾ, ਕਿਸੇ ਮਗਰ ਕੁਛ, ਕਿਸੇ ਮਗਰ ਕੁਛ। ਇਹ ਸਾਰੀਆਂ ਜੱਟ ਸਿੱਖ ਪਰਿਵਾਰ ਚੋਂ ਆ। ਸਭ ਤੋਂ ਵੱਧ ਗੰਦ ਇਹਨਾਂ ਦਾ ਹੀ ਪਾਇਆ ਵਾ, ਭਾਵੇਂ ਉਹ ਪੰਜਾਬ 'ਚ ਰਹਿੰਦੀਆਂ ਤੇ ਭਾਵੇਂ ਕੈਨੇਡਾ 'ਚ ਰਹਿੰਦੀਆਂ। ਸਭ ਤੋਂ ਵੱਧ ਗੰਦ ਹੀ ਇਹ ਘਰਾਣੇ ਵਾਲੀਆਂ ਦਾ ਪਾਇਆ, ਜਿਹੜੀਆਂ ਕਹਿੰਦੀਆਂ ਅਸੀਂ ਘਰਾਣੇ ਵਾਲੀਆਂ ਹੁੰਦੀਆਂ, ਸਾਡੇ ਘਰਾਣੇ ਉੱਚੇ ਆ, ਅਸੀਂ ਵੱਡੇ ਘਰਾਣੇ ਤੋਂ ਆ। ਤੇ ਇੱਜ਼ਤ, ਇੱਜ਼ਤ ਉਹਨਾਂ ਦੀ ਦੁੱਕੀ ਦੀ ਨਹੀਂ ਰਹੀ ਅੱਜ ਕੱਲ੍ਹ। ਸੜਿਆ ਬੰਦਾ ਵੀ ਉਹਨਾਂ ਥੱਲੇ ਕਮੈਂਟ ਕਰਦਾ, ਕਿਵੇਂ ਆ ਪਟੋਲਿਆ। ਸੜਿਆ ਬੰਦਾ ਵੀ ਕਮੈਂਟ ਕਰਦਾ, ਮੇਰਾ ਨੰਬਰ ਚੱਕ, ਮੈਨੂੰ ਮਿਲ ਲਈਂ। ਸੜਿਆ ਬੰਦਾ ਥੱਲੇ ਕਮੈਂਟ ਕਰਦਾ, ਗਸ਼ਤੀ ਗਸ਼ਤੌੜੀ। ਸੜਿਆ ਬੰਦਾ ਥੱਲੇ ਕਮੈਂਟ ਕਰਦਾ ਆ ਕੇ ਕਿ ਤੇਰੀ ਪਿੱਠ ਬੜੀ ਸੋਹਣੀ ਹੈ, ਤੇਰਾ ਅੱਗਾ ਬੜਾ ਸੋਹਣਾ, ਤੇਰਾ ਪਿੱਛਾ ਬੜਾ ਸੋਹਣਾ, ਤੂੰ ਸੈਕਸੀ ਆ, ਤੂੰ ਫਲਾਨਾ, ਤੂੰ ਢਿੰਕੜਾ। ਮੈਨੂੰ ਆਉਂ ਨਹੀਂ ਸਮਝ ਆਉਂਦੀ, ਘਰਾਣੇ ਵਾਲੀਆਂ ਨੂੰ ਸ਼ਰਮ ਕਿਉਂ ਨਹੀਂ ਆਉਂਦੀ ਜਦੋਂ ਥੱਲੇ ਕਮੈਂਟ, ਜਾਂ ਤਾਂ ਇਹ ਕਮੈਂਟ ਪੜ੍ਹਦੀਆਂ ਨਹੀਂ। ਕਮੈਂਟ ਪੜ੍ਹਿਆ ਕਰੋ ਨਾ ਘਰਾਣੇ ਵਾਲਿਓ, ਥੱਲੇ ਆਪਣੇ ਤੁਹਾਨੂੰ ਜਿਹੜੇ ਤੋਹਫੇ ਵੰਡੇ ਹੁੰਦੇ ਆ ਲੋਕਾਂ ਨੇ, ਜਿਹੜੀਆਂ ਤੁਹਾਨੂੰ ਟਰੋਫੀਆਂ ਦਿੱਤੀਆਂ ਹੁੰਦੀਆਂ, ਜਿਹੜੇ ਟੁੱਟੇ ਕੁੰਡੇ ਵਾਲੇ ਵਰਲਡ ਕੱਪ ਤੁਹਾਨੂੰ ਥੱਲੇ ਦਿੱਤੇ ਹੁੰਦੇ, ਉਹ ਵੀ ਪੜ੍ਹਿਆ ਕਰੋ ਨਾ, ਕੀ ਤੁਹਾਡੇ ਲਈ ਇੱਜ਼ਤ ਰੱਖਦੇ ਲੋਕ। ਪੈਸਾ ਸਾਰਾ ਕੁਝ ਨਹੀਂ ਹੁੰਦਾ ਤੇ ਸੋਸ਼ਲ ਮੀਡੀਆ ਤੇ ਲੱਕ ਹਿਲਾ ਕੇ ਅੱਗਾ ਪਿੱਛਾ ਦਿਖਾ ਕੇ ਪੈਸਾ ਤਾਂ ਬਟੋਰ ਲੂੰਗੀਆਂ, ਇੱਜ਼ਤ ਕਿੱਥੋਂ ਲਿਆਉਂਗੀਆਂ?